ਦਾ ਔਰ ਦੁਸ਼ਹਿਰਾ ਦਾ ਬਹੁਤ ਹੀ ਧੂਮਧਾਮ ਔਰ ਬਹੁਤ ਹੀ ਭਵਯ ਆਯੋਜਨ ਕੀਤਾ ਜਾਂਦਾ ਹੈ। ਸਨ 2005 ਤੋਂ ਅਸੀਂ ਲਗਾਤਾਰ ਸ਼੍ਰੀ ਰਾਮਲੀਲਾ ਦਾ ਮੰਚਨ ਕਰਦੇ ਆ ਰਹੇ ਹਾਂ। ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਜਿਵੇਂ ਅਲੱਗ-ਅਲੱਗ ਜਗ੍ਹਾ ਤੇ ਡਿਜੀਟਲ ਤਰੀਕੇ ਨਾਲ ਰਾਮਲੀਲਾ ਦਿਖਾਈ ਜਾ ਰਹੀ ਹੈ, ਅਸੀਂ 2005 ਤੋਂ ਹੀ ਅੱਜ ਤੱਕ 20 ਸਾਲ ਦੇ ਲਾਈਵ ਰਾਮਲੀਲਾ ਦਾ ਮੰਚਨ ਕਰਦੇ ਹਾਂ। ਅੱਜ ਸਾਡੀ ਜਿਹੜੀ ਰਾਮਲੀਲਾ ਹੈ, ਨਾਰਥ ਇੰਡੀਆ ਦੀ ਸਭ ਤੋਂ ਵੱਡੀ ਰਾਮਲੀਲਾ ਬਣ ਕੇ ਜੋ ਹੈ ਅੱਗੇ ਆ ਚੁੱਕੀ ਹੈ। ਪੂਰੇ ਲੁਧਿਆਣੇ ਤੋਂ ਚੰਗੇ ਚੰਗੇ ਗਣਮਾਨਯ ਲੋਕ ਔਰ ਬਹੁਤ ਹੀ ਚੰਗੀ ਸੰਖਿਆ ਦੇ ਅੰਦਰ ਸ਼ਰਧਾਲੂ ਜੋ ਹੈ ਰਾਮਲੀਲਾ ਦਾ ਦਰਸ਼ਨ ਕਰਨ ਵਾਸਤੇ ਆਉਂਦੇ। ਪ੍ਰਬੰਧ ਹਰ ਸਾਲ ਹੀ ਬਹੁਤ ਅੱਛੇ ਔਰ ਬਹੁਤ ਪੁਖਤਾ ਕੀਤੇ ਜਾਂਦੇ ਨੇ। ਇਸ ਵਾਰ ਵੀ ਜੋ ਪ੍ਰਬੰਧ ਹੈ, ਬਹੁਤ ਅੱਛੇ ਕੀਤੇ ਗਏ ਨੇ। ਬਹੁਤ ਹੀ ਭਵਯ ਰੂਪ ਦੇ ਅੰਦਰ ਆਯੋਜਨ ਕੀਤਾ ਜਾ ਰਿਹਾ ਹੈ। ਹਰ ਇੱਕ ਤਰੀਕੇ ਦਾ ਪ੍ਰਬੰਧ ਬੜੇ ਪੁਖਤਾ ਹੈ।
ਵਧਾਈ ਦੇਣਾ ਚਾਹੁੰਦੇ ਹਾਂ ਜੀ ਸਾਰੀ ਸਮੁੱਚੀ ਪੰਜਾਬੀਅਤ ਨੂੰ। ਅੱਜ ਬਦੀ ਉੱਤੇ ਨੇਕੀ ਦੀ ਜਿੱਤ ਹੋਈ ਹੈ। ਸ਼੍ਰੀ ਰਾਮ ਚੈਰੀਟੇਬਲ ਸੁਸਾਇਟੀ ਵੱਲੋਂ ਹਰ ਸਾਲ ਕਰਾਏ ਜਾ ਰਹੇ ਦੁਸਹਿਰੇ ਦੇ ਵਿੱਚ ਬਹੁਤ ਲੱਖਾਂ ਦਾ ਜਿਹੜਾ ਇੱਥੇ ਰਸ਼ ਉਮੜ ਕੇ ਆਉਂਦਾ ਹੈ ਦੇਖਣ ਦੇ ਲਈ ਕਿਸ ਤਰ੍ਹਾਂ ਜਿਹੜਾ ਬਦੀ ਉੱਪਰ ਨੇਕੀ ਦੀ ਜਿੱਤ ਹੋਈ ਸੀ। ਸਾਰਿਆਂ ਨੂੰ ਅੱਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ, ਸਮੁੱਚੀ ਕਮੇਟੀ ਨੂੰ, ਸਮੁੱਚੀ ਟੀਮ।
ਇਹ ਜਿਹੜਾ ਦੁਸਹਿਰਾ ਮੇਲਾ ਜੀ, ਇਹ ਫਲਾਵਰ ਇਨਕਲੇਵ ਚੌਂਕ, ਫੇਸ 1, ਫੇਸ 3, ਜਵੈਡਿੰਗ ਰੋਡ ਦੇ ਉੱਤੇ ਮਨਾਇਆ ਜਾ ਰਿਹਾ ਜੀ। ਇਹ ਜਿਹੜਾ ਦੁਸਹਿਰਾ ਮੇਲਾ ਜੀ, ਇਹ ਆਪਣਾ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਹੈ ਜੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਚੀਜ਼ ਦੀ ਵਧਾਈ ਦੇਣਾ ਚਾਹੁੰਦਾ ਕਿ ਅੱਜ ਜੋ ਕਈ ਸਦੀਆਂ ਪਹਿਲਾਂ ਪ੍ਰਭੂ ਸ਼੍ਰੀ ਰਾਮ ਜੀ ਨੇ ਬੁਰਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀ, ਉਹ ਇੱਦਾਂ ਹੀ ਹਰ ਇੱਕ ਸਾਲ ਜਿਹੜੀ ਬਸੰਤ ਐਵਨਿਊ ਕਮੇਟੀ ਆ, ਉਹ ਇੱਦਾਂ ਹੀ ਦੁਸਹਿਰਾ ਮਨਾਉਂਦੀ ਹੈ।
ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਆ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਜੀ। ਪੁਲਿਸ ਪ੍ਰਸ਼ਾਸਨ ਨੇ ਤੇ ਸਾਡੇ ਜਿਹੜੇ SHO ਨੇ ਸਦਰ ਥਾਣੇ ਦੇ ਮੈਡਮ ਜੀ, ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਜੀ। ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ, ਬਹੁਤ।